ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਮੈਂ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਿਹਾ। ਪੰਜਾਬ ਪੁਲਿਸ ਦੀ ਭਰਤੀ ਨਾਲ ਰਿਲੇਟਡ ਗੱਲਾਂ ਹੈਗੀਆਂ। ਜਿਹੜੇ ਵੀ ਕੈਂਡੀਡੇਟ ਰਾਜੇ ਵੀਡੀਓ ਦੇਖਣਾ ਚਾਹੁੰਦੇ, ਜ਼ਰੂਰ ਦੇਖਣ, ਵੀਡੀਓ ਨੂੰ ਲਾਈਕ ਜ਼ਰੂਰ ਕਰਨ, ਸ਼ੇਅਰ ਜ਼ਰੂਰ ਕਰਨ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ। ਠੀਕ ਹੈ ਜੀ। ਤੇ ਅੱਜ ਰਾਜੇ ਜਿਹੜਾ ਮੈਂ ਇੱਕ ਮੁੱਦਾ ਚੁੱਕਣ ਜਾ ਰਿਹਾ ਹੈਗਾ, ਬਹੁਤ ਸਾਰੇ ਕੈਂਡੀਡੇਟਾਂ ਦੀ ਡਿਮਾਂਡ ਹੈ, ਚਾਹੇ ਉਹ ਕੈਂਡੀਡੇਟ ਕੋਈ ਐਸਸੀ ਕੈਟਾਗਰੀ ਨਾਲ ਸੰਬੰਧਿਤ ਹੈ, ਚਾਹੇ ਬੀਸੀ ਕੈਟਾਗਰੀ ਨਾਲ ਸੰਬੰਧਿਤ, ਚਾਹੇ ਜਨਰਲ ਕੈਟਾਗਰੀ ਨਾਲ ਸੰਬੰਧਿਤ, ਚਾਹੇ ਈਡਬਲਯੂ, ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਆ, ਉਹਨਾਂ ਸਾਰੇ ਕੈਂਡੀਡੇਟਾਂ ਵਾਸਤੇ ਇੱਕ ਗੰਭੀਰ ਮੁੱਦਾ ਹੈਗਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਰਿਟਨ ਪੇਪਰ ਹੋਣ ਲੱਗਿਆ ਪੰਜਾਬ ਦੇ ਵਿੱਚ, ਇਹਦੇ ਬਾਰੇ ਵੀ ਅਸੀਂ ਬਹੁਤ ਜ਼ਿਆਦਾ ਸਟਰਗਲ ਕੀਤਾ। ਠੀਕ ਹੈ ਜੀ। ਜਿਹੜੇ ਰਾਜੇ ਚੈਨਲ ਆਏ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ, ਸਾਰੇ ਨਵੇਂ ਆ। ਅਸੀਂ ਦੋ ਹਜ਼ਾਰ ਸਤਾਰਾਂ ਅਠਾਰਾਂ ਵੇਲੇ ਦੇ ਇਹ ਚੀਜ਼ ਦੇ ਵਿੱਚ, ਠੀਕ ਹੈ ਜੀ, ਵੜੇ ਹੋਏ ਆਂਗੇ। ਉਦੋਂ ਰਿਟਨ ਪੇਪਰ ਦਾ ਕੋਈ ਚਾਂਸ ਨਹੀਂ ਹੁੰਦਾ ਸੀ। ਅਸੀਂ ਉਦੋਂ ਐਸ ਐਸ ਪੀਆਂ ਕੋਲੇ ਪੇਸ਼ ਹੋ ਕੇ, ਡੀ ਸੀਆਂ ਕੋਲੇ ਪੇਸ਼ ਹੋ ਕੇ, ਬਹੁਤ ਅਲੱਗ-ਅਲੱਗ ਅਸੀਂ ਚੰਡੀਗੜ੍ਹ ਵੀ ਸਾਡੇ ਰਾਜੇ ਮਹੀਨੇ ਦੇ ਵਿੱਚ ਚਾਰ ਚਾਰ ਗੇੜੇ ਵੱਜਦੇ ਰਹੇ ਆ। ਆਪਦੇ ਕੋਲੋਂ ਅਸੀਂ ਖਰਚ ਕਰਕੇ ਜਾਂਦੇ ਰਹੇ ਹਾਂ। ਠੀਕ ਹੈ ਜੀ। ਉਹ ਟਾਈਮਾਂ ਦੇ ਵਿੱਚ ਸਤਾਰਾਂ ਅਠਾਰਾਂ ਦੀ ਗੱਲ ਕਰਦਾ ਕਿ ਪੰਜਾਬ ਪੁਲਿਸ ਦੀਆਂ ਭਰਤੀਆਂ ਦੇ ਵਿੱਚ ਰਿਟਨ ਟੈਸਟ ਕੀਤਾ ਜਾਵੇ। ਫਿਰ ਉਹ ਆਪਣੀ ਜਿਹੜੀ ਮਿਹਨਤ ਸੀ ਉਹ ਰੰਗ ਲੈ ਕੇ ਆਈ ਰਾਜੇ। ਠੀਕ ਹੈ ਜੀ। ਅਤੇ ਜਿਹਦੇ ਕਰਕੇ ਹੁਣ ਸਾਰੀਆਂ ਭਰਤੀਆਂ ਦੇ ਵਿੱਚ ਰਿਟਨ ਟੈਸਟ ਪੰਜਾਬ ਪੁਲਿਸ ਦੇ ਵਿੱਚ ਹੋਣ ਲੱਗ ਪਿਆ ਸੀ। ਇਸ ਤੋਂ ਬਾਅਦ ਦੂਜਾ ਸਭ ਤੋਂ ਗੰਭੀਰ ਮੁੱਦਾ ਸੀ ਰਾਜੇ ਓਵਰੇਜ ਵਾਲਾ। ਤੁਹਾਨੂੰ ਪਤਾ ਹੈਗਾ ਕਿ ਪਿਛਲੀਆਂ ਸਰਕਾਰਾਂ ਸਮੇਂ ਜਿਹੜੀ ਭਰਤੀ ਹੁੰਦੀ ਸੀ, ਸਾਢੇ ਚਾਰ ਸਾਲਾਂ ਬਾਅਦ ਸਾਰੀਆਂ ਭਰਤੀਆਂ ਕੀਤੀਆਂ ਜਾਂਦੀਆਂ, ਪੰਜਾਬ ਪੁਲਿਸ ਦੀਆਂ ਲਾ ਲਓ ਜਾਂ ਹੋਰ ਭਰਤੀਆਂ ਵੀ, ਜਿਹਦੇ ਕਰਕੇ ਬਹੁਤ ਸਾਰੇ ਕੈਂਡੀਡੇਟ ਓਵਰੇਜ ਹੋ ਜਾਂਦੇ ਸੀ। ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਪਤਾ ਹੈਗਾ ਕਿ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਭਾਈ ਮੈਂ ਉਮਰ ਹੱਦ ਵਧਾਊਂਗਾ, ਠੀਕ ਹੈ, ਤੇ ਹਰ ਸਾਲ ਦੋ ਹਜ਼ਾਰ ਭਰਤੀ ਕਰਿਆ ਕਰੂੰਗਾ। ਉਹਨਾਂ ਦੇ ਵੀ ਜਿਹੜਾ ਵਾਅਦਾ ਸੀ ਇਹ ਫੋਕਾ ਸੀ ਬਿਲਕੁਲ, ਕੋਈ ਇਹਦੇ 'ਚ ਸੱਚਾਈ ਨਹੀਂ ਸੀ। ਉਹ ਤਾਂ ਬਸ ਆਪਦੇ ਨਜ਼ਾਰੇ ਲੈ ਕੇ ਤੁਰਦੇ ਲੱਗੇ। ਠੀਕ ਹੈ। ਕੋਈ ਉਹਨਾਂ ਨੇ ਬੱਚਿਆਂ ਦੀ ਖਿਆਲ ਨਹੀਂ ਰੱਖਿਆ, ਕੋਈ ਕਿਸੇ ਬੱਚੇ ਦੀ ਉਹਨੇ ਇਹ ਨਹੀਂ ਦੇਖਿਆ ਕਿ ਆਹ ਬੱਚੇ ਨੂੰ ਨੌਕਰੀਆਂ ਕੱਢਣੀਆਂ ਪੈਣਗੀਆਂ ਇੰਨੀਆਂ, ਕੁਛ ਨਹੀਂ, ਉਹਨਾਂ ਨੇ ਖਿਆਲ ਹੀ ਨਹੀਂ ਕੀਤਾ, ਨੌਕਰੀ ਵਾਲੇ ਪਾਸੇ ਤਾਂ ਧਿਆਨ ਗਿਆ ਹੀ ਨਹੀਂ। ਠੀਕ ਹੈ ਜੀ। ਅਤੇ ਇਹ ਤੋਂ ਬਾਅਦ ਕੀ ਹੋਇਆ ਰਾਜੇ, ਅਸੀਂ ਇਹ ਮੁੱਦਾ ਚੱਕਿਆ ਓਵਰੇਜ ਵਾਲਾ। ਦੋ ਹਜ਼ਾਰ ਉੱਨੀ ਤੋਂ ਬਾਅਦ ਜਦੋਂ ਕੋਵਿਡ ਨਾਈਨਟੀਨ ਗਿਆ, ਉੱਨੀ ਵੀਹ ਦੇ ਵਿੱਚ ਤੁਹਾਨੂੰ ਪਤਾ ਕੋਵਿਡ ਨਾਈਨਟੀਨ ਸੀ। ਇਸ ਤੋਂ ਬਾਅਦ ਅਸੀਂ ਫਿਰ ਕੋਵਿਡ ਨਾਈਨਟੀਨ ਜਦੋਂ ਥੋੜ੍ਹਾ ਮੋਟਾ ਘਟਿਆ ਸੀ, ਉਹਦੇ ਵਿੱਚ ਅਸੀਂ ਚੰਡੀਗੜ੍ਹ ਜਾਂਦੇ ਰਹੇ ਹਾਂ। ਠੀਕ ਹੈ ਜੀ। ਸਾਡੇ ਇੱਕ ਮੇਰੇ ਨਾਲ ਲੜਕਾ ਹੁੰਦਾ ਸੀ ਸੁਖਪ੍ਰੀਤ ਅਤੇ ਇੱਕ ਹੁੰਦਾ ਸੀ ਆਪਣਾ ਸੁਰਿੰਦਰ। ਠੀਕ ਹੈ। ਅਸੀਂ ਕੈਂਡੀਡੇਟਾਂ ਵਾਸਤੇ ਬਹੁਤ ਦੂਰ ਦੂਰ ਤੱਕ ਸਟਰਗਲ ਕਰਦੇ ਰਹੇ ਕਿ ਇਹ ਚੀਜ਼ ਦਾ ਪ੍ਰੋਬਲਮ ਦਾ ਹੱਲ ਹੋ ਜੇ। ਅਸੀਂ ਓ ਐਸ ਡੀਆਂ ਨੂੰ ਵੀ ਮਿਲਦੇ ਰਹੇ ਹਾਂ ਸੀ ਐਮ ਹਾਊਸ ਦੇ ਵਿੱਚ ਜਾ ਕੇ ਚੰਡੀਗੜ੍ਹ। ਠੀਕ ਹੈ। ਪਰ ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ। ਕੈਪਟਨ ਸਾਹਿਬ ਨੇ ਵੀ ਲਾਈਵ ਹੋ ਕੇ ਕਿਹਾ, ਇਹ ਤੋਂ ਬਾਅਦ ਕੇਸ ਵੀ ਲਵਾਇਆ, ਕੇਸ 'ਤੇ ਵੀ ਡੇਢ ਦੋ ਲੱਖ ਰੁਪਈਆ ਲੱਗ ਗਿਆ ਸੀ ਉਦੋਂ, ਕਿ ਓਵਰੇਜ ਕੈਂਡੀਡੇਟਾਂ ਦੀ ਸਾਰੇ ਜਨਰਲ ਕੈਟਾਗਰੀ ਦੇ ਜਿਹੜੇ ਬੱਚੇ ਉਹਨਾਂ ਦੀ ਉਮਰ ਹੱਦ ਵਧਾਈ ਜਾਵੇ। ਉਹਦੇ ਵਿੱਚ ਕੀ ਹੋਇਆ ਰਾਜੇ, ਉਹ 'ਚ ਕੈਂਡੀਡੇਟ ਦੋ ਫਾੜ ਹੋ ਗਏ। ਅੱਧੇ ਤਾਂ ਕਹਿੰਦੇ ਈ ਡਬਲਯੂ ਐਸ ਦੀ ਉਮਰ ਵਧਾਈ ਜਾਵੇ ਜੀ, ਜਨਰਲ ਕੈਟਾਗਰੀ ਦੀ ਚਾਹੇ ਉਮਰ ਨਾ ਵਧਾਈ ਜਾਵੇ। ਇਹ ਉਹ ਕੈਂਡੀਡੇਟ ਸੀ ਜਿਨ੍ਹਾਂ ਨੂੰ ਸਿਰਫ ਆਪਦੇ ਤੱਕ ਮਤਲਬ ਸੀ।
ਗਰੁੱਪ ਦੇ ਵਿੱਚ ਕਿ ਅਸੀਂ ਈ ਡਬਲਯੂ ਐਸ ਕੈਟਾਗਰੀ ਨਾਲ ਹੈ, ਜਨਰਲ ਵਾਲੇ ਜਿੱਧਰ ਜਾਂਦੇ ਆ ਜਾਣ ਦੇ, ਸਾਡੀ ਉਮਰ ਹੱਦ ਵਧਣੀ ਚਾਹੀਦੀ ਹੈ। ਇੱਕ ਜਨਰਲ ਕੈਟਾਗਰੀ ਵਾਲੇ ਬੱਚੇ ਸੀ ਜਿਹੜੇ ਐ ਸੋਚਦੇ ਸੀ ਕਿ ਜੇ ਜਨਰਲ ਕੈਟਾਗਰੀ ਦੀ ਉਮਰ ਵਧੂਗੀ ਤਾਂ ਸਾਰੀਆਂ ਕੈਟਾਗਰੀਆਂ ਦੀ ਉਮਰ ਆਟੋਮੈਟਿਕ ਹੀ ਵਧ ਜੂਗੀ, ਉਹਦਾ ਫਾਇਦਾ ਸਾਰਿਆਂ ਨੂੰ ਹੋਣ ਵਾਲਾ ਗਾ। ਇਹ ਚੀਜ਼ ਨੂੰ ਲੈ ਕੇ ਕੇਸ ਵੀ ਲਾਇਆ ਗਿਆ ਹਾਈ ਕੋਰਟ ਦੇ ਵਿੱਚ, ਜਿਹਦੇ ਵਿੱਚ ਇਹ ਕੇਸ ਬਾਹਲਾ ਟਾਈਮ ਨਹੀਂ ਚੱਲਿਆ, ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹ ਕੇਸ ਖਾਰਜ ਕਰਤਾ ਕਿ ਅਸੀਂ ਉਮਰ ਦੇ ਹੱਦ ਦੇ ਵਿੱਚ ਵਾਧਾ ਨਹੀਂ ਕਰ ਸਕਦੇ, ਕਿ ਇਹ ਡਿਪਾਰਟਮੈਂਟ ਆਪਦਾ ਫੈਸਲਾ ਆਪ ਲੈ ਸਕਦਾ ਗਾ। ਠੀਕ ਹੈ ਜੀ। ਉਹਦੀਆਂ ਜਿਹੜੀਆਂ ਪੋਸਟਾਂ ਉਹ ਵੀ ਤੁਹਾਨੂੰ ਮੈਂ ਸਾਂਝੀਆਂ ਕਰੂੰਗਾ, ਜਦੋਂ ਮੈਂ ਲੈਪਟਾਪ ਦੇ ਵਿੱਚ ਪਈਆਂ ਉਹ ਤੁਹਾਨੂੰ ਮੈਂ ਟੈਲੀਗ੍ਰਾਮ ਦੇ ਵਿੱਚ ਸ਼ੇਅਰ ਕਰ ਦੂੰਗਾ ਅਸੀਂ ਕਿਤੋਂ ਕਿਤੋਂ ਕਿੱਥੇ ਕਿੱਥੇ ਜਾਂਦੇ ਰਹੇ ਹਾਂ, ਸਾਰਾ ਕੁਛ ਇੰਟਰਵਿਊ ਵੀ ਬਹੁਤ ਕੀਤੀਆਂ, ਬਹੁਤ ਕੁਛ ਕੈਂਡੀਡੇਟਾਂ ਵਾਸਤੇ ਜਾਂ ਉਦੋਂ ਪੁਲਿਸ ਦੀ ਭਰਤੀ ਵਾਸਤੇ ਸਾਨੂੰ ਸਾਰਾ ਕੁਛ ਕਰਨਾ ਪਿਆ। ਠੀਕ ਹੈ। ਹੁਣ ਰਾਜੇ ਸਭ ਤੋਂ ਗੰਭੀਰ ਮੁੱਦਾ ਹੈਗਾ ਗਾ, ਇਹ ਤੋਂ ਬਾਅਦ ਹੁਣ ਮਾਨ ਸਾਹਿਬ ਆਏ ਆ। ਮਾਨ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਨੇ ਵੀ ਇੱਕ ਵਾਰੀ ਕਿਹਾ ਸੀ ਆਉਣ ਤੋਂ ਪਹਿਲਾਂ ਕਿ ਅਸੀਂ ਸਾਰੇ ਕੈਂਡੀਡੇਟਾਂ ਦੀ ਜਨਰਲ ਕੈਟਾਗਰੀ ਦੇ ਸਟੂਡੈਂਟਾਂ ਦੀ ਉਮਰ ਹੱਦ ਨੂੰ ਵਾਧਾ ਕਰਾਂਗੇ। ਜੇ ਜਨਰਲ ਕੈਟਾਗਰੀ ਦੀ ਉਮਰ ਹੱਦ ਦੇ ਵਿੱਚ ਵਾਧਾ ਹੁੰਦਾ, ਤੁਹਾਨੂੰ ਪਤਾ ਆਰਟੀਕਲ ਦੇ ਹਿਸਾਬ 'ਤੇ ਸਾਰਾ ਕੈਟਾਗਰੀਆਂ ਦੀਆਂ ਉਮਰਾਂ ਦੇ ਵਿੱਚ ਹੀ ਵਾਧਾ ਹੋਊਗਾ ਸਾਰੇ। ਹੁਣ ਇਹ ਨਾ ਕਹਿ ਦਿਓ ਬੀ ਸੀ ਕੈਟਾਗਰੀ ਵਾਲੇ ਬੱਚੇ ਕਿ ਇਹ ਤਾਂ ਜਨਰਲ ਵਾਲਿਆਂ ਦਾ ਰੌਲਾ ਅਸੀਂ ਕੀ ਲੈਣਾ, ਐਸ ਸੀ ਵਾਲੇ ਤੇ ਇਹ ਨਾ ਕਹਿ ਦਿਓ ਕਿ ਇਹ ਤਾਂ ਜਨਰਲ ਵਾਲਾ ਰੌਲਾ ਅਸੀਂ ਕੀ ਲੈਣਾ, ਕਿਉਂਕਿ ਜੇ ਜਨਰਲ ਦੀ ਏਜ ਵਧੂਗੀ ਸਹੀ ਸ਼ਬਦਾਂ ਦੇ ਵਿੱਚ, ਉਹਦੇ ਨਾਲ ਸਾਰੇ ਕੈਟਾਗਰੀਆਂ ਦੀ ਹੀ ਏਜ ਵਧੂਗੀ। ਠੀਕ ਹੈ ਜੀ। ਹੁਣ ਵਿੱਚ ਬੱਚੇ ਕਹਿਣਗੇ ਜੀ, ਇੱਕ ਬੱਚੇ ਉਦੋਂ ਕਮੈਂਟ ਵੀ ਵਿੱਚ ਗਲਤ ਕਰਨ ਲੱਗ ਜਾਂਦੇ ਹੁੰਦੇ ਸੀ, ਸਰ ਫਿਰ ਉਹਨਾਂ ਨੇ ਬੁੜੇ ਤਾਂ ਨਹੀਂ ਭਰਤੀ ਕਰਨੇ ਜੀ। ਠੀਕ ਹੈ ਜੀ। ਹੁਣ ਜਿਹੜੇ ਐਸ ਸੀ ਜਾਂ ਬੀ ਸੀ ਕੈਟਾਗਰੀ ਵਾਲੇ ਬੱਚੇ ਆ ਜੀ, ਉਹਨਾਂ ਦੀ ਏਜ ਤੇਤੀ ਸਾਲ ਤੱਕ ਲਿਮਟ ਆ, ਉਹ ਬੁੜੇ ਹੋ ਗਏ। ਠੀਕ ਹੈ। ਹੁਣ ਵਿੱਚ ਐਕਸ ਸਰਵਿਸਮੈਨ ਜਿਹੜੇ ਪੈਂਤੀ ਪਲੱਸ ਵੀ ਏਜ ਆ ਉਹਨਾਂ ਤੇ ਪੂਰੇ ਫਿੱਟ ਪਏ ਆ। ਇਹ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੁੰਦਾ। ਜੇ ਤਾਂ ਅਗਲਾ ਫਿੱਟ ਹੋਊਗਾ ਫਿਜ਼ੀਕਲ ਟਰਾਇਲ ਕੱਢ ਜੂਗਾ, ਜੇ ਨਾ ਫਿੱਟ ਹੋਊਗਾ ਫਿਜ਼ੀਕਲ ਟਰਾਇਲਾਂ 'ਚੋਂ ਰਹਿ ਜੂਗਾ। ਠੀਕ ਹੈ। ਤਾਂ ਇਹ ਮੁੱਦਾ ਸੀ ਉਦੋਂ ਚੱਕਿਆ ਸੀ। ਹੁਣ ਮੈਨੂੰ ਕਾਫੀ ਕੈਂਡੀਡੇਟਾਂ ਦੇ ਕਾਲ ਮੈਸੇਜ ਆਉਂਦੇ ਆ ਡੇਲੀ, ਇੱਕ ਅੱਧੇ ਬੱਚੇ ਦਾ ਫੋਨ ਮੈਸੇਜ ਆਉਂਦੇ ਆ ਕਿ ਸਰ ਅਸੀਂ ਓਵਰੇਜ ਹੋ ਗਏ, ਸਾਡਾ ਕੀ ਹੱਲ ਕਰਿਆ ਜਾਵੇ। ਦੇਖੋ ਰਾਜੇ, ਇਹਦੇ 'ਚ ਮੈਂ ਸਿਰਫ ਤੁਹਾਡੀ ਸੋਸ਼ਲ ਮੀਡੀਆ ਦੇ ਹਿਸਾਬ 'ਤੇ ਮਦਦ ਕਰ ਸਕਦਾ। ਠੀਕ ਹੈ ਜੀ। ਕੋਈ ਅਖਬਾਰ ਦੇ ਵਿੱਚ ਨਿਊਜ਼ ਲਵਾਉਣੀ ਆ ਉਹ ਮਦਦ ਕਰ ਸਕਦਾ, ਆਪਦੇ ਹਲਕੇ ਦੇ ਡੀ ਸੀ ਨੂੰ ਮਿਲ ਸਕਦਾ, ਐਮ ਐਲ ਏ ਨੂੰ ਮਿਲ ਸਕਦਾ ਗਾ। ਠੀਕ ਹੈ ਜੀ। ਇੱਥੋਂ ਤੱਕ ਕਿ ਰਾਜੇ ਮੇਰੇ ਕੋਲੇ ਚਿੱਠੀ ਪਈ ਹੈ, ਲੈਟਰ ਪਿਆ, ਉਹ ਵੀ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਜਦੋਂ ਬਣਾਊਂਗਾ ਨਾ, ਉਹ 'ਚ ਸਾਰੇ ਪ੍ਰੂਫ ਦਿਖਾਊਂਗਾ। ਉਹਨਾਂ ਤੋਂ ਵੀ ਮਾਰਕ ਕਰਵਾਈ ਬੈਠਾ ਮੈਂ ਸੀ ਐਮ ਹਾਊਸ ਦੇ ਵਿੱਚ ਲਿਜਾਣ ਵਾਸਤੇ। ਠੀਕ ਹੈ। ਬਹੁਤ ਟਾਈਮ ਦੀਆਂ ਤੁਹਾਨੂੰ ਦੱਸ ਦਾਂਗੇ, ਉਹ ਵੀ ਘੱਟੋ ਘੱਟ ਮੈਨੂੰ ਇਹ ਲੱਗਦਾ ਗਾ ਇੱਕੀ ਬਾਈ ਦੀ ਮੈਂ ਕਰਵਾਈ ਬੈਠਾ ਗਾ ਟੈਸਟਡ, ਮਾਰਕਅਪ ਕਰਵਾ ਕੇ ਅੱਗੇ ਭੇਜਣੀ ਹੁੰਦੀ ਹੈ ਜਿਹੜੀ ਐਮ ਐਲ ਏ ਸਾਹਿਬ ਦੀ ਮੋਹਰ 'ਤੇ ਸਾਈਨ ਲਵਾ ਕੇ ਕਰਵਾ ਕੇ। ਠੀਕ ਹੈ ਜੀ। ਅਤੇ ਹੁਣ ਜਿਹੜੇ ਬੱਚਿਆਂ ਦਾ ਮੈਸੇਜ ਹੈ ਕਿ ਓਵਰੇਜ ਦੀ ਉਮਰ ਦਾ ਹੱਲ ਹੋ ਸਕਦਾ ਰਾਜੇ, ਹੱਲ ਹੋ ਸਕਦਾ, ਸਰਕਾਰ ਚਾਹੇ ਤਾਂ ਸਾਰਾ ਕੁਛ ਕਰ ਸਕਦੀ ਹੈ, ਜੇ ਨਾ ਚਾਹੇ ਤਾਂ ਕੁਛ ਵੀ ਨਹੀਂ ਕਰ ਸਕਦੀ ਹੁੰਦੀ। ਮਾਨ ਸਾਹਿਬ ਨੇ ਵੀ ਜਦੋਂ ਆਏ ਸੀ ਉਦੋਂ ਇਹ ਪ੍ਰੋਮਿਸ ਕੀਤਾ ਸੀ ਕਿ ਅਸੀਂ ਜਨਰਲ ਕੈਟਾਗਰੀ ਦੀ ਉਮਰ ਹੱਦ ਵਧਾਵਾਂਗੇ, ਜਨਰਲ ਕੈਟਾਗਰੀ ਦੀ ਉਮਰ ਹੱਦ ਵਧੂਗੀ, ਸਾਰਿਆਂ ਦੀ ਵਧੂਗੀ। ਅਤੇ ਹੁਣ ਕਾਫੀ ਬੱਚਿਆਂ ਦਾ ਰਾਜੇ ਇਹ ਮੁੱਦੇ ਨੂੰ ਲੈ ਕੇ ਮੇਰੇ ਤੱਕ ਪਹੁੰਚ ਕੀਤੀ ਹੈ ਬੱਚਿਆਂ ਨੇ ਕਿ ਸਰ ਸਾਡੀ ਇਹਦੇ ਵਿੱਚ ਹੈਲਪ ਕਰੋ। ਠੀਕ ਹੈ ਰਾਜੇ। ਦੇਖੋ ਇਹਦੇ ਵਿੱਚ ਹੈਲਪ ਕਰ ਸਕਦੇ ਆ ਤੁਹਾਡੀ ਆਪਦੀ ਯੂਨਿਟੀ।
ਹੁਣ ਇੱਕ ਬੱਚੇ ਨੇ ਰਾਜੇ ਇਹ 'ਚ ਮੁੱਦਾ ਚੁੱਕਿਆ ਗਾ, ਉਹ ਬੱਚੇ ਨੇ ਆਪਦਾ ਗਰੁੱਪ ਬਣਾਇਆ ਇੱਕ। ਉਹ ਗਰੁੱਪ ਦਾ ਜਿਹੜਾ ਲਿੰਕ ਹੈ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੇ ਦੂੰਗਾ, ਉੱਥੋਂ ਤੁਸੀਂ ਉਹ ਗਰੁੱਪ ਜੁਆਇਨ ਕਰ ਸਕਦੇ ਹੋ ਸਾਰੇ ਕੈਂਡੀਡੇਟ, ਠੀਕ ਹੈ ਜੀ। ਅਤੇ ਆਪਸ ਦੇ ਵਿੱਚ ਰਾਜੇ ਦੇਖੋ, ਇੱਕ ਮੁੱਦਾ ਬਣਾ ਕੇ ਚੱਲੋ ਕਿ ਏਜ ਜਨਰਲ ਕੈਟਾਗਰੀ ਦੀ ਵਧਾਉਣੀ ਹੈ। ਜੇ ਜਨਰਲ ਕੈਟਾਗਰੀ ਦੀ ਏਜ ਵਧਾਉਣ ਦੀ ਕੋਸ਼ਿਸ਼ ਕਰੋਗੇ, ਸਾਰੀਆਂ ਕੈਟਾਗਰੀ ਵਾਲਿਆਂ ਨੂੰ ਫਾਇਦਾ ਹੋਊਗਾ, ਸਾਰੇ ਕੈਟਾਗਰੀ ਵਾਲੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਊ। ਜੇ ਹੁਣ ਵਿੱਚ ਕਹਿਣ ਲੱਗ ਗਏ ਜੀ ਈ ਡਬਲਯੂ ਐਸ ਦੀ ਏਜ ਵਧੇ, ਦੂਜੇ ਦਾ ਵਧੇ ਨਾ, ਇਹ ਕੰਮ ਵਾਲੇ ਕੈਂਡੀਡੇਟ ਤੇ ਜੁਆਇਨ ਹੀ ਨਾ ਕਰੋ ਪਹਿਲੇ ਹੀ, ਠੀਕ ਹੈ, ਕਿਉਂਕਿ ਜੋ ਜਨਰਲ ਦੀ ਏਜ ਵਧੂ, ਸਾਰੇ ਕੈਟਾਗਰੀ ਦੀ ਏਜ ਹੀ ਵਧੂਗੀ। ਇਹਦੇ ਵਿੱਚ ਰਾਜੇ ਤਾਂ ਕੰਮ ਕਰਨਾ ਤੁਹਾਡੀ ਯੂਨਿਟੀ ਨੇ। ਜੇਕਰ ਤੁਸੀਂ ਇਕੱਠੇ ਮਿਲ ਕੇ ਚੱਲੋਗੇ, ਇੱਕ ਦੂਜੇ ਦੇ ਸਾਥ ਨਾ ਦਿਓਗੇ। ਹੁਣ ਇਹ ਤਾਂ ਹੈ ਨਹੀਂ ਕਿ ਉੱਥੇ ਕੀ ਹੁੰਦਾ, ਗਰੁੱਪ ਬਣਾ ਲੈਂਦੇ ਹੋ ਰਾਜੇ, ਗਰੁੱਪ ਦੇ ਵਿੱਚ ਕੰਮ ਕਰਨ ਵਾਲੇ ਸਿਰਫ ਪੰਜ ਤੋਂ ਛੇ ਕੈਂਡੀਡੇਟ ਹੁੰਦੇ ਆ, ਬਾਕੀ ਸਾਰੇ ਨਜ਼ਾਰੇ ਲੈਣ ਵਾਲੇ ਹੁੰਦੇ ਆ। ਕੀ ਬਣਿਆ ਜਾਇਆ ਏ? ਸਾਡੇ ਗਰੁੱਪ ਦੇ ਵਿੱਚ ਵੀ ਇਹੀ ਹਾਲ ਹੁੰਦਾ ਸੀ। ਜੋ ਕੈਂਡੀਡੇਟਾਂ ਦਾ ਗਰੁੱਪ ਬਣਾਇਆ ਸੀ ਨਾ, ਉਹਦੇ ਵਿੱਚ ਜਾਣ ਵੱਧ ਤੋਂ ਵੱਧ ਪੰਜ ਸੱਤ ਹੁੰਦੇ ਸੀ ਰਾਜੇ ਤੋਰਾ ਫੇਰਾ ਕਰਨ ਵਾਲੇ, ਬਾਕੀ ਜਿਹੜੇ ਹੁੰਦੇ ਸੀ ਉਹ ਸਾਰੇ ਚਸਕਿਆਂ ਵਾਲੇ ਹੁੰਦੇ ਸੀ, ਠੀਕ ਹੈ। ਉਹ ਐਂ ਲੱਗਦਾ ਹੁੰਦਾ ਸੀ ਜਿਵੇਂ ਕਿ ਬਾਕੀ ਤਾਂ ਸਾਰੀਆਂ ਲਾਸ਼ਾਂ ਹੀ ਪਈਆਂ ਗਈਆਂ ਕਿ ਗਰੁੱਪ ਦੇ ਵਿੱਚ, ਕਿ ਬੰਦੇ ਤਾਂ ਸਾਰੇ ਪੰਜ ਦਸ ਹੀ ਹੈਗੇ, ਠੀਕ ਹੈ। ਜੁਆਇਨ ਕਰਨਾ ਗਰੁੱਪ ਕਰਿਓ, ਸਿਰਫ ਉਹੀ ਕਰਿਓ ਜਿਹੜਾ ਬੱਚਾ ਕੋਈ ਦਮ ਰੱਖਦਾ, ਜਿਹੜਾ ਬੱਚਾ ਕੋਈ ਕੁਛ ਕਰਨਾ ਚਾਹੁੰਦਾ ਆਪਦੇ ਵਾਸਤੇ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਆਪਦੇ ਰਾਜੇ ਸ਼ਾਂਤਮਈ ਤਰੀਕੇ ਨਾਲ ਆਪਦੇ ਜ਼ਿਲ੍ਹੇ ਦੇ ਐਸ ਐਸ ਪੀ ਜਾਂ ਡੀ ਸੀਆਂ ਨੂੰ ਮੰਗ ਪੱਤਰ ਦਿਓ। ਇਸ ਤੋਂ ਬਾਅਦ ਆਪਦੇ ਹਲਕੇ ਦੇ ਐਮ ਐਲ ਏ ਨੂੰ ਮਿਲੋ, ਨਿਊਜ਼ ਦੇ ਵਿੱਚ ਖਬਰਾਂ ਲਵਾਓ, ਠੀਕ ਹੈ ਜੀ। ਇੱਕ ਅੱਧੇ ਵਾਰ ਤੁਹਾਨੂੰ ਸੀ ਐਮ ਹਾਊਸ ਵੀ ਜਾਣਾ ਪਊਗਾ। ਜੋ ਤੁਸੀਂ ਕਾਫੀ ਮਾਤਰਾ ਦੇ ਵਿੱਚ ਰਾਜੇ ਮੁੱਦਾ ਚੁੱਕੋਗੇ ਤਾਂ ਤੁਹਾਡਾ ਹੱਲ ਹੋਊਗਾ ਹੀ ਹੋਊਗਾ, ਠੀਕ ਹੈ ਜੀ। ਅਤੇ ਇਹਦੇ ਵਾਸਤੇ ਰਾਜੇ ਜਿਹੜੇ ਬੱਚਿਆਂ ਨਾਲ ਮੈਂ ਤੁਹਾਡਾ ਗਰੁੱਪ ਬਣਾਇਆ, ਉਹ ਬੱਚੇ ਨੇ ਉਹਦਾ ਗਰੁੱਪ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਿੰਦਾ। ਬਾਕੀ ਤੁਹਾਨੂੰ ਜੇ ਬੱਚਿਆਂ ਦਾ ਰਿਸਪੌਂਸ ਸਹੀ ਮਿਲੂਗਾ ਇਹ ਚੀਜ਼ ਨੂੰ ਲੈ ਕੇ, ਤਾਂ ਤੁਹਾਡੇ ਨਾਲ ਰਾਜੇ ਮੈਂ ਖੜਾਂਗਾ ਅਤੇ ਖੜੂੰਗਾ, ਠੀਕ ਹੈ ਜੀ। ਬਾਕੀ ਰਾਜੇ ਤੁਹਾਡੀ ਜੇ ਕਿਸੇ ਹੋਰ ਚੈਨਲ ਵਾਲੇ ਨਾਲ ਵੀ ਗੱਲਬਾਤ ਹੁੰਦੀ ਹੈ, ਠੀਕ ਹੈ ਜੀ, ਉਹਨਾਂ ਨੂੰ ਵੀ ਇਹ ਚੀਜ਼ ਬਾਰੇ ਕਹੋ ਕਿ ਸਰ ਸਾਡਾ ਆਹ ਮੁੱਦਾ ਤੁਸੀਂ ਚੁਕਾਓ। ਜੇ ਸੋਸ਼ਲ ਮੀਡੀਆ 'ਤੇ ਸਾਰੀ ਚੀਜ਼ ਵਾਇਰਲ ਹੋਊਗੀ ਰਾਜੇ, ਸਾਰੇ ਇਕੱਠੇ ਹੋ ਕੇ ਹੱਲ ਕਰਨਗੇ ਤਾਂ ਇਹ ਹੱਲ ਆਰਾਮ ਨਾਲ ਹੋ ਜਾਊਗਾ, ਕੋਈ ਬਾਹਲੀ ਵੱਡੀ ਪ੍ਰੋਬਲਮ ਵੀ ਹੈ ਨਹੀਂ ਇਹ। ਪਰ ਆਪਾਂ ਨੂੰ ਪਲੇਟਫਾਰਮ ਦੇ ਸਾਰਿਆਂ ਨੂੰ ਇੱਕ 'ਤੇ ਇਕੱਠਾ ਹੋਣਾ ਪਊਗਾ। ਮੈਂ ਹਰ ਵਾਰੀ ਕਹਿਣਾ ਗਾ, ਇਕੱਲਾ ਬੈਚ ਵੇਚਣ ਤੱਕ ਮਤਲਬ ਨਾ ਰੱਖੋ, ਠੀਕ ਹੈ। ਕੈਂਡੀਡੇਟਾਂ ਨਾਲ ਖੜੋ ਵੀ ਜਿੱਥੇ ਉਹਨੂੰ ਲੋੜ ਪੈਂਦੀ ਹੈ, ਠੀਕ ਹੈ ਜੀ। ਮੈਂ ਅੱਜ ਤੱਕ ਆਪਦੀ ਮਰਜ਼ੀ ਨਾਲ ਜਿੰਨੇ ਵੀ ਮੁੱਦੇ ਚੱਕੇ ਆ ਰਾਜੇ, ਉਹਨਾਂ 'ਤੇ ਖਰਾ ਉਤਰਿਆ। ਤਾਂ ਤੁਸੀਂ ਵੀ ਜਿੰਨਾ ਤੋਂ ਵੀ ਪੜ੍ਹਦੇ ਹੋ ਰਾਜੇ, ਇੱਕ ਵਾਰੀ ਤੁਸੀਂ ਉਹਨਾਂ ਕੋਲੇ ਆਪਦੀ ਗੱਲ ਪਹੁੰਚਾਓ ਕਿ ਜੀ ਸਾਡੇ ਵਾਸਤੇ ਵੀਡੀਓ ਬਣਾਓ। ਵੀਡੀਓ ਬਣਾਉਣ ਨਾਲ ਕੋਈ ਬੜਾ ਵੱਡਾ ਫਰਕ ਤਾਂ ਪੈਣ ਨਹੀਂ ਲੱਗਿਆ, ਠੀਕ ਹੈ। ਕਿ ਫਿਰ ਆਪਾਂ ਤੁਹਾਡੇ ਗਰੁੱਪ ਬਣਾਈ ਜਾਣ ਬੱਚੇ ਕਾਫੀ ਵੱਡੇ ਪਲੇਟਫਾਰਮ 'ਤੇ, ਜੇ ਤੁਸੀਂ ਹਜ਼ਾਰ ਦੋ ਹਜ਼ਾਰ ਬੱਚਾ ਖੜ੍ਹਾ ਹੋਊਗਾ ਰਾਜੇ, ਤਾਂ ਤੁਹਾਡੀ ਮੰਗ ਜਾਇਜ਼ ਵੀ ਮੰਨੀ ਜਾਊਗੀ, ਠੀਕ ਹੈ। ਪੰਜ ਦਸ ਬੱਚਿਆਂ ਨੂੰ ਉੱਥੇ ਕੋਈ ਨਹੀਂ ਪੁੱਛਣ ਲੱਗਿਆ। ਤਾਂ ਕਰਕੇ ਗਰੁੱਪ ਦਾ ਤੁਹਾਨੂੰ ਲਿੰਕ ਮੈਂ ਥੱਲੇ ਦੇ ਦਿੰਦਾ। ਜਿਹੜੇ ਬੱਚੇ ਚਾਹਵਾਨ ਕੁਛ ਕਰਨਾ ਚਾਹੁੰਦੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ, ਜੇ ਫਾਇਦਾ ਸਾਰੀ ਕੈਟਾਗਰੀ ਵਾਲਿਆਂ ਨੂੰ ਆਲਿਆ ਹੋਊਗਾ। ਇਹ ਨਾ ਸੋਚੋ ਕਿ ਅਸੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਟਰਾਇਲ ਦੇ ਲਾਂਗੇ, ਤੁਸੀਂ ਅੱਗੇ ਦੀ ਸੋਚੋ ਆਪਦੀ। ਭਰਤੀਆਂ ਵੱਧ ਤੋਂ ਵੱਧ ਸੋਲਾਂ ਸਤਾਰਾਂ ਸੌ ਭਰਤੀ ਆਉਂਦੀ ਹੈ ਹਰ ਸਾਲ। ਸੋਲਾਂ ਸਤਾਰਾਂ ਸੌ ਬੱਚਾ ਭਰਨ ਵਾਲਾ ਹੁੰਦਾ ਦੋ ਤਿੰਨ ਲੱਖ ਦੇ ਕਰੀਬ। ਹੁਣ ਤਿੰਨ ਲੱਖ ਦਾ ਭਰਤੀ ਹੋਣ ਨਹੀਂ ਲੱਗਿਆ, ਉਹਨਾਂ ਨੇ ਅਗਲੀ ਵਾਰ ਚਾਂਸ ਦੇਖਣਾ, ਫਿਰ ਦੂ ਅਗਲੀ ਵਾਰ ਚਾਂਸ ਦੇਖਣਾ ਗਾ। ਤਾਂ ਇਹ ਚੀਜ਼ ਤੁਹਾਡੇ ਵਾਸਤੇ ਸਹੀ ਰਹੂਗੀ, ਠੀਕ ਹੈ ਜੀ। ਕਮੈਂਟ ਸੈਕਸ਼ਨ ਦੇ ਵਿੱਚ ਦੇ ਦੇਣਾ, ਵੀਡੀਓ ਨੂੰ ਲਾਈਕ ਕਰ ਦਿਓ ਵੱਧ ਤੋਂ ਵੱਧ ਅਤੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।